ਛੇ ਪਾਤਸ਼ਾਹੀਆਂ ਨੂੰ ਤਖਤ ਤੇ ਬੈਠਿਆਂ ਦੇਖਿਆ, ਪੰਜਾਂ ਨੂੰ ਆਪਣੇ ਹੱਥੀਂ ਗੁਰਿਆਈ ਦਾ ਤਿਲਕ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਮੁਖੀ ਆਪ ਪੜ੍ਹਾਈ ਬਾਬਾ ਬੁੱਢਾ ਸਾਹਿਬ ਜੀ ਨੇ, ਕਿਉਂਕਿ ਬਾਬਾ ਜੀ ਦੇ ਚਲਾਣੇ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਜੀ ਦਾ ਜਨਮ ਹੋ ਚੁੱਕਾ ਸੀ। 113 ਸਾਲ ਦੀ ਸੇਵਾ, 125 ਸਾਲ ਉਮਰ ਭੋਗੀ ਤੇ ਜਿਸ ਦਿਨ ਅੰਮ੍ਰਿਤ ਵੇਲੇ ਬਾਬਾ ਜੀ ਨੇ ਚਲਾਣਾ ਕੀਤਾ ਜੀ, ਆਪ ਇਸ਼ਨਾਨ ਕੀਤਾ, ਆਪ ਬਸਤਰ ਪਹਿਰੇ ਤੇ ਗੁਰਮੁਖੋ ਜਪਜੀ ਸਾਹਿਬ ਦਾ ਪਾਠ ਕਰਕੇ ਹੀ ਸੰਪੂਰਨਤਾ ਕਰਕੇ ਬਾਬਾ ਜੀ ਅਕਾਲ ਚਲਾਣਾ ਕੀਤਾ ਸੀ। ਭਾਈ ਗੁਰਦਾਸ ਸਾਹਿਬ ਨੇ ਗੋਇੰਦਵਾਲ ਸਾਹਿਬ ਚਲਾਣਾ ਕੀਤਾ, ਉਦੋਂ ਵੀ ਗੁਰੂ ਹਰਗੋਬਿੰਦ ਸਾਹਿਬ ਗੋਇੰਦਵਾਲ ਸਾਹਿਬ ਸਨ। ਉਹਨਾਂ ਨੇ ਵੀ ਗੁਰਮੁਖੋ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕੀਤਾ, ਗੁਰੂ ਹਰਗੋਬਿੰਦ ਸਾਹਿਬ ਦੇ ਸਨਮੁਖ ਸਰੀਰ ਛੱਡਿਆ ਸੀ। ਮੈਂ ਜ਼ਿਆਦਾ ਦੂਰ ਨਾ ਜਾਵਾਂ। ਭਾਈ ਗੋਪਾਲਾ ਜੀ, ਮੇਰੀ ਫਿਰ ਬੇਨਤੀ, ਜਪਜੀ ਸਾਹਿਬ ਦਾ ਪਾਠ ਕਰਦੇ ਆ ਤੇ ਹਜ਼ੂਰ ਆਪਣਾ ਤਖਤ ਛੱਡਣ ਲੱਗ ਪੈਂਦੇ ਆ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਰਾਏ ਸਾਹਿਬ ਦੇ ਵੇਲੇ ਭਾਈ ਗੋਇੰਦਾ ਕਾਬਲ ਚ ਪਾਠ ਕਰਦਾ ਹੈ। ਚਲੋ ਇਸ ਦਾ ਉੱਤਰ ਨਹੀਂ ਮੈਂ ਦੇ ਕੇ ਜਾਣਾ, ਕਿਉਂਕਿ ਜੇ ਅਧਿਉਨ ਕਹਿ ਰਿਹਾ ਜੀ ਉੱਥੇ ਪਾਠ ਕਰ ਰਿਹਾ ਸੀ, ਇੱਥੇ ਕਿਵੇਂ ਪਹੁੰਚ ਗਿਆ। ਯਾਦ ਰੱਖਿਓ, ਬੰਦਗੀ ਕਰਨ ਵਾਲੇ ਗੁਰਸਿੱਖੋ, ਇਬਾਦਤ ਕਰਨ ਵਾਲਾ ਇੱਥੇ ਅਰਦਾਸ ਕਰੇ ਤੇ ਰੱਬ ਦੀ ਦਰਗਾਹ ਵਿੱਚ ਵੀ ਰੂਹ ਦਾ ਭਲਾ ਹੋ ਜਾਂਦਾ ਹੈ। ਜਾ ਕਾ ਕਹਿਆ ਦਰਗਾਹ ਚੱਲੇ। ਇਹ ਹੋ ਸਕਦਾ ਜੀ, ਬਾਣੀ ਨੇ ਮੰਨਿਆ ਕਿ ਇਬਾਦਤ ਵਾਲਾ, ਫਿਰ ਮੇਰੀ ਬੇਨਤੀ, ਇਬਾਦਤ ਵਾਲਾ ਸਿਰਫ ਜਿਵੇਂ ਇੱਕ ਪਾਠ ਆਪ ਰੋਜ਼ ਕਰਦੇ ਹੋ, ਊੜੈ ਊੜ ਆਵੈ ਸੈ ਕੋਸਾਂ ਤਿਸ ਪਾਛੇ ਬਚਰੇ ਛਰਿਆ। ਕੂੰਜ ਉੱਡ ਕੇ ਸੈਂਕੜੇ ਕੋਹ ਦੂਰ ਆ ਗਈ, ਪਰ ਉਹਦੇ ਬੱਚੇ ਤਾਂ ਪਿੱਛੇ ਨੇ ਨਾ ਜੀ। ਤਿਨ ਕਵਣ ਖਲਾਵੈ, ਕਵਣ ਚੁਗਾਵੈ, ਉਹਨੂੰ ਕੌਣ ਖਾ ਰਿਹਾ ਹੈ, ਕੌਣ ਚੋਗਾ ਪਾ ਰਿਹਾ ਹੈ। ਮਨ ਮੈਂ ਸਿਮਰਨ ਕਰਿਆ, ਸਿਰਫ ਕੂੰਜ ਸੈਂਕੜੇ ਕੋਹ, ਹਰੀ ਕੇ ਪੱਤਨ ਕੂੰਜ ਬੈਠੀ ਏ, ਬੱਚੇ ਉਹਦੇ ਸੈਂਕੜੇ ਮੀਲ ਦੂਰ ਪਿੱਛੇ ਨੇ। ਜਦੋਂ ਉਹ ਦਾਣਾ ਚੁਣਦੀ ਏ ਚੁੰਝ ਨਾਲ, ਆਪਣੇ ਬੱਚੇ ਨੂੰ ਯਾਦ ਕਰਦੀ ਏ, ਦਾਣਾ ਚੁੰਝ ਵਿੱਚ ਕੂੰਜ ਦੇ ਵੇ ਤੇ ਐਨਰਜੀ ਬੱਚੇ ਦੇ ਪੇਟ ਜਾ ਰਹੀ ਹੈ। ਪਿਆਰਿਓ, ਜੇ ਬਾਹਰ ਮੁਖੀ ਇਹ ਵਰਤਾਰਾ ਵਰਤ ਸਕਦਾ, ਬੰਦਗੀ ਵਾਲਾ ਤਾਂ ਬਹੁਤ ਕੁਝ ਕਰ ਸਕਦਾ ਹੈ ਜੀ। ਮੈਂ ਫਿਰ ਬੇਨਤੀ ਕਰਾਂਗਾ, ਭਾਈ ਗੋਇੰਦਾ ਕਾਬਲ 'ਚ ਬੈਠਾ ਸੀ, ਭਾਈ ਗੋਇੰਦਾ ਸਾਹਿਬ ਜੀ ਜਪ ਦਾ ਪਾਠ ਕੀਤਾ, ਹਜ਼ੂਰ ਦੇ ਚਰਨ ਪਕੜ ਲਏ। ਮੈਂ ਹੋਰ ਥੋੜਾ ਜਿਹਾ ਆਪ ਜੀ ਧਿਆਨ ਦਿਆ ਜੇ, ਮੈਂ ਟਿਊਕ ਮਾਤਰ ਸਾਖੀਆਂ ਲਈਆਂ ਨੇ, ਅੱਗੇ ਆਪਾਂ ਆਰਤੀ ਕਰਨੀ। ਉਸ ਤੋਂ ਬਾਅਦ ਦਿੱਲੀ ਦਾ ਚਾਂਦਨੀ ਚੌਂਕ ਹੈ, ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚੱਲ ਰਿਹਾ ਤੇ ਭਾਈ ਸਾਹਿਬ ਜੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਆ। ਇਤਿਹਾਸ ਕਹਿੰਦਾ ਉਹਨਾਂ ਦੇ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਣ ਤੋਂ ਪਹਿਲਾਂ ਕਾਜ਼ੀ ਨੇ ਇਹ ਪੁੱਛਿਆ ਸੀ ਕਿ ਅੰਤਮ ਇੱਛਾ, ਹਜ਼ੂਰ ਨੇ ਕਿਹਾ ਇੱਕ ਇਸ਼ਨਾਨ ਕਰਨਾ, ਇੱਕ ਮੈਂ ਬਾਣੀ ਪੜ੍ਹਨੀ ਹੈ। ਉਹ ਖੂਹੀ ਅੱਜ ਵੀ ਸ਼ੀਸ਼ਗੰਜ ਜਿੱਥੇ ਮਹਾਰਾਜ ਜੀ ਨੇ ਇਸ਼ਨਾਨ ਕੀਤਾ। ਗੁਰਮੁਖੋ, ਚਬੂਤਰਾ ਬਣਾਇਆ ਸੀ ਥੜਾ, ਰੁੱਖ ਦੇ ਥੱਲੇ ਹਜ਼ੂਰ ਬੈਠ ਗਏ, ਜਪਜੀ ਸਾਹਿਬ ਦਾ ਮੁਕੰਮਲ ਪਾਠ ਕੀਤਾ ਮਹਾਰਾਜ ਨੇ ਬੋਲ ਕੇ।
ਵੇਖੋ ਫਿਰ ਬੇਨਤੀ, ਜਲਾਦ ਆਪਣੀ ਤਲਵਾਰ ਤਿੱਖੀ ਕਰ ਰਿਹਾ ਹੈ, ਸਤਿਗੁਰੂ ਜਪ ਪੜ੍ਹ ਰਿਹਾ, ਜਪਜੀ ਸਾਹਿਬ ਦੇ ਪਾਠ ਦੀ ਸੰਪੂਰਨਤਾ ਹੋਈ, ਅਕਾਲ ਪੁਰਖ ਅੱਗੇ ਧਿਆਨ ਧਰ ਕੇ ਨਮਸਕਾਰ ਕੀਤੀ ਅਕਾਲ ਪੁਰਖ ਅੱਗੇ। ਪਿਆਰਿਓ, ਉਦੋਂ ਬਾਅਦ ਤੇਗ ਚੱਲੀ, ਉਹ ਤਲਵਾਰ ਚੱਲੀ। ਮੈਂ ਫਿਰ ਬੇਨਤੀ ਕਰਾਂ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਗੁਰਮੁਖ ਪਿਆਰੇ ਕਿੰਨੇ ਦਿਨ ਖੋਪੜੀ ਤੋਂ ਬਿਨਾਂ ਰਹੇ। ਜਦੋਂ ਜ਼ਕਰੀਆ ਦੀ ਮੌਤ ਹੋ ਗਈ ਤੇ ਭਾਈ ਸਾਹਿਬ ਜੀ ਨੇ ਜਿੱਦਣ ਚੋਲਾ ਛੱਡਿਆ, ਉਦਣ ਜਪਜੀ ਸਾਹਿਬ ਦਾ ਪਾਠ ਕੀਤਾ ਹੈ। ਮੈਂ ਸਿਰਫ ਇੰਨੀ ਕੁ ਬੇਨਤੀ ਸੀ ਭਾਈ, ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਪੁਰਬ ਮਨਾਉਣ ਆ ਰਹੇ ਹਾਂ, ਜਪਜੀ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ ਸਾਰੇ ਕਰਿਆ ਕਰੀਏ। ਜਿਹੜੇ ਕਰ ਰਹੇ ਹੋ ਇਹਨੂੰ ਸੁਰਤ ਨਾਲ ਕਰਕੇ ਦੇਖੀਏ, ਕਿਉਂਕਿ ਆਪ ਅਭਿਆਸੀ ਵਾਹਿਗੁਰੂ ਗੁਰਮੰਤਰ ਤੇ ਸਵਾਸਾਂ ਚੱਲ ਜਾਂਦਾ ਨਾ ਜੀ। ਹਾਂਜੀ, ਤੇ ਜਿਹੜਾ ਜਪ ਹੈ ਜੇ ਸੁਰਤ ਵੀ ਚੱਲੇ, ਜ਼ਬਾਨ ਨਾ ਬੋਲੇ, ਅੱਖਾਂ ਖੁੱਲੀਆਂ ਵੀ ਹੋਣ, ਅਰਦਾਸ ਕਰੀਏ, ਬਖਸ਼ਿਸ਼ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ। ਸੱਚ ਇਹ ਵੇ, ਜ਼ਬਾਨ ਬੰਦ ਕਰਕੇ ਜਦੋਂ ਜਪਜੀ ਸਾਹਿਬ ਪੜ੍ਹਨੇ ਆ, ਕੰਠ ਹੋਵੇ ਜਪਜੀ ਸਾਹਿਬ, ਤੇ ਤੁਸੀਂ ਦੇਖੋ ਇੱਕ ਖਿੰਨ ਕਿਤੇ ਸੁਰਤ ਖਿੰਡਦੀ ਹੋਵੇ ਤੇ ਪਾਠ ਅੱਗੇ ਚੱਲ ਨਹੀਂ ਸਕਦਾ। ਫਿਰ ਅਰਜ਼ ਸੁਣਿਓ, ਜਦੋਂ ਬੋਲ ਬੋਲ ਕੇ ਕਰਨਾ, ਸ਼ੁਰੂਆਤ ਇੱਥੋਂ ਹੀ ਕਰਨੀ ਚਾਹੀਦੀ। ਬੋਲ ਕੇ ਕਰਨੇ ਆ ਤੇ ਕਈ ਵਾਰੀ ਕੀ ਹੁੰਦਾ ਹੈ, ਸਾਹਮਣੇ ਗੁਟਕਾ ਸਾਹਿਬ ਨੇ, ਜ਼ਬਾਨ ਬੋਲਦੀ ਹੈ, ਅੱਖਾਂ ਇਹ ਅੱਖਰ ਦੇਖ ਰਹੀਆਂ ਨੇ, ਪਵਿੱਤਰ ਤੁਕਾਂ ਦੇਖ ਰਹੀਆਂ ਨੇ, ਮਨ ਇੰਨਾ ਬੇਈਮਾਨੇ ਵਿੱਚੋਂ ਉਡਾਰੀ ਮਾਰ ਜਾਂਦਾ। ਜਦ ਕੰਠ ਹੋਇਆ ਜਦੋਂ ਪਾਠ ਹੋ ਜਾਂਦਾ ਫਿਰ ਆਉਂਦਾ ਤੇ ਫਿਰ ਸੋਚਣ ਲੱਗ ਪੈਂਦਾ, ਸੁਣਿਆ ਦੀਆਂ ਪੌੜੀਆਂ ਤਰਤੀਬ ਅਨੁਸਾਰ ਪੜ੍ਹੀਆਂ ਸਨ ਕਿ ਨਹੀਂ, ਮੰਨੇ ਦੀਆਂ ਪੜ੍ਹੀਆਂ ਨੇ ਕਿ ਨਹੀਂ। ਨਹੀਂ ਪਿਆਰਿਓ, ਜਦੋਂ ਜ਼ਬਾਨ ਵਾਲਾ ਰਸਤਾ ਕਰ ਦਿੱਤਾ ਬੰਦ। ਮੇਰੀ ਬੇਨਤੀ ਹੈ, ਸ਼੍ਰੀਮਾਨ ਭਾਈ ਵੀਰ ਸਿੰਘ ਕਹਿੰਦੇ ਹੁੰਦੇ ਸਨ, ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਹੁਣੀ ਖਾਸ ਕਰਕੇ ਕਹਿੰਦੇ ਸਨ, ਖਿੰਡਿਆ ਹੋਇਆ ਮਨ, ਭੱਜਦੇ ਹੋਏ ਮਨ ਨੂੰ ਟਿਕਾਣਾ ਹੋਵੇ ਤੇ ਸੁਰਤ ਨਾਲ ਜਪਜੀ ਸਾਹਿਬ ਦਾ ਪਾਠ ਕਰੋ, ਜਪਜੀ ਸਾਹਿਬ ਭੱਜਦੀ ਹੋਈ ਸੁਰਤ ਨੂੰ ਇਕੱਠਿਆਂ ਕਰ ਦਿੰਦਾ। ਜਿਹੜੇ ਕਰਦੇ ਆ ਉਹਨਾਂ ਗੁਰਮੁਖਾਂ ਨੂੰ ਇਸ ਚੀਜ਼ ਦਾ ਪਤਾ। ਮੈਂ ਬੇਨਤੀ ਕਰਾਂ, ਪਹਿਲਾ ਬਚਨ ਸਤਿਗੁਰਾਂ ਨੇ ਕਿਹਾ, ਸੋਚੈ ਕਰਨੀ ਕਥਾ ਮੈਂ ਅਖੀਰ ਵਾਲੀ ਪੌੜੀ ਦੀ, ਪਰ ਜੋ ਪਹਿਲੀ ਪੌੜੀ ਚ ਕਿਹਾ ਉਹਦਾ ਮੁਕੰਮਲ ਅਰਥ ਅਖੀਰ ਵਾਲੀ ਪੌੜੀ ਚ ਹੈ। ਸੋਚੈ ਸੋਚ ਨਾ ਹੋਵਈ, ਇਹ ਸੋਚ ਦਾ ਅਰਥ, ਇਹ ਸੋਚਣਾ ਵੀ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਸੋਚ ਦਾ ਅਰਥ ਜਿਹੜੀ ਸ਼ੁੱਧਤਾ ਹੈ, ਇਸ਼ਨਾਨ ਹੈ, ਇਹ ਭਾਈ ਸੰਤੋਖ ਸਿੰਘ ਉਹਨਾਂ ਨੇ ਕੀਤਾ। ਉਹਨਾਂ ਤੋਂ ਪਹਿਲਾਂ ਬਹੁਤ ਘੱਟ ਮਿਲੇਗਾ ਲਿਖਤੀ ਰੂਪ ਵਿੱਚ। ਸਭ ਤੋਂ ਪਹਿਲਾਂ ਉਹਨਾਂ ਕੀਤਾ ਵੀ ਇਸ਼ਨਾਨ ਦੇ ਨਾਲ ਅੰਦਰ ਸੁੱਚਾ ਨਹੀਂ ਹੋਣਾ, ਜੇ ਤੂੰ ਲੱਖਾਂ ਵਾਰੀ ਇਸ਼ਨਾਨ ਕਰ। ਸੋਚੈ ਸੋਚ ਨਾ ਹੋਵੀ, ਪਹਿਲਾ ਸੋਚੈ ਦਾ ਅਰਥ ਇਸ਼ਨਾਨ। ਮੈਂ ਜੋ ਅਰਥ ਕਰ ਰਿਹਾ, ਪਰ ਮੈਂ ਬੇਨਤੀ ਕੀਤੀ ਇਹਦੇ ਅਰਥ ਦੂਜਾ ਵੀ ਹੈ, ਸੋਚਣ ਨਾਲ ਵੀ ਸੰਬੰਧਿਤ ਹੈ।
ਦੂਜੇ ਸੋਚ ਦਾ ਅਰਥ ਹੈ ਮਨ ਦੀ ਸੁਚਮਤਾ। ਸੋਚੈ ਸੋਚ ਨਾ ਹੋਵਈ, ਬਾਹਰ ਦੇ ਪਿੰਡੇ ਧੋਣ ਨਾਲ ਅੰਦਰ ਸੁੱਚਾ ਨਹੀਂ ਹੋਣਾ। ਜੇ ਸੋਚੀ ਲੱਖ ਵਾਰ, ਜੇ ਲੱਖਾਂ ਵਾਰੀ ਨਹਾ ਲੈ। ਚੁੱਪੈ, ਪਹਿਲਾ ਚੁੱਪੈ ਦਾ ਅਰਥ ਹੈ ਜ਼ਬਾਨ ਦੀ ਚੁੱਪ, ਤੇ ਬਾਅਦ ਜਿਹੜਾ ਚੁੱਪ ਆਇਆ ਉਹਦਾ ਅਰਥ ਹੈ ਮਨ ਦਾ ਅਫੁਰ ਹੋ ਜਾਣਾ, ਨਿਰਵਿਚਾਰ ਹੋ ਜਾਣਾ, ਅੰਦਰ ਫੁਰਨਾ ਹੀ ਨਾ ਉੱਠਣਾ। ਚੁੱਪੈ ਚੁੱਪ ਨਾ ਹੋਵਈ, ਬਾਹਰ ਦੀ ਚੁੱਪ ਨਾਲ ਮਨ ਨੇ ਚੁੱਪ ਨਹੀਂ ਕਰਨਾ। ਜੇ ਲਾਏ ਰਹਾ ਲਿਵ ਤਾਰ, ਤਾਰ ਲਫ਼ਜ਼ ਇਹ ਅਰਥ ਕਰਾਂਗੇ ਧਾਰ, ਜਿਵੇਂ ਤੇਲ ਦੀ ਧਾਰ ਨਹੀਂ ਪੈਂਦੀ, ਉਹ ਚ ਕੰਪਨੀ ਸਿੱਧੀ ਪੈਂਦੀ। ਕਹਿੰਦੇ ਬਿਲਕੁਲ ਜੇ ਤੂੰ ਤੇਲ ਦੀ ਧਾਰ ਦੀ ਤਰ੍ਹਾਂ ਕੋਈ ਖੱਬੇ ਸੱਜੇ ਨਾ ਇੰਨਾ ਧਿਆਨ ਵੀ ਟਿਕਾ ਲੈ, ਤੇ ਸੱਚ ਐਵੇਂ ਮਨ ਨੇ ਚੁੱਪ ਨਹੀਂ ਕਰਨਾ। ਫਿਰ ਬੇਨਤੀ, ਜੇ ਲਾਏ ਰਹਾ ਲਿਵ ਤਾਰ ਭੁੱਖਿਆ ਭੁੱਖ ਨਾ ਉਤਰੀ। ਇੱਕ ਤਾਂ ਇਹਦਾ ਅਰਥ ਹੈ ਤ੍ਰਿਸ਼ਨਾ ਦੇ ਅਧੀਨ ਰਿਹਾ। ਉਂਝ ਵੈਸੇ ਮੈਂ ਕਈ ਵਾਰੀ ਸੋਚਣਾ, ਪਹਿਲਾਂ ਸੁਚਮਤਾ ਦਾ, ਦੂਜਾ ਚੁੱਪ ਦਾ। ਇੱਥੇ ਭੁੱਖਿਆਂ ਦਾ ਅਰਥ ਗੁਰਮੁਖ ਪੁਰਾਤਨ ਵਿਦਵਾਨਾਂ ਨੇ ਕੀਤਾ ਹੈ ਚੰਦਰਾਇਣ ਵਰਤ ਰੱਖਣਾ। ਵਰਤ ਰੱਖ ਕੇ ਭੁੱਖੇ ਰਹਿਣਾ ਕਿ ਮੈਨੂੰ ਆਹ ਚੀਜ਼ ਮਿਲ ਜਾਏ। ਕਹਿੰਦੇ ਵਰਤ ਰੱਖ ਕੇ ਵੀ ਜਿੰਨੀਆਂ ਮਰਜ਼ੀ ਵਸਤੂਆਂ ਪ੍ਰਾਪਤ ਹੋ ਜਾਣ, ਤੇਰੀ ਭੁੱਖ ਫਿਰ ਵੀ ਨਹੀਂ ਜਾਣੀ। ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ, ਸਾਰਾ ਤੇਰੇ ਘਰ ਆ ਜਾ ਪੁਰੀਆਂ ਦਾ ਖਜ਼ਾਨਾ। ਅੱਗੇ ਜੀ ਸਾਹਸ ਹਜ਼ਾਰਾਂ, ਸਿਆਣਪਾਂ ਚਲਾਕੀਆਂ। ਪਿਆਰਿਓ, ਸਹਿਸ ਸਿਆਣਪਾਂ ਲੱਖ ਹੋਹੈ, ਜੇ ਹਜ਼ਾਰਾਂ ਤੇ ਲੱਖਾਂ ਸਿਆਣਪਾਂ ਵੀ ਤੇਰੇ ਕੋਲ ਹੋਣ ਤੇ ਯਾਦ ਰੱਖੀ ਚਲਾਕੀਆਂ ਨਾਲ ਰੁਤਬੇ ਮਿਲ ਜਾਂਦੇ ਆ, ਚਲਾਕੀਆਂ ਨਾਲ ਵਪਾਰ ਹੋ ਜਾਂਦਾ ਹੈ, ਚਲਾਕੀਆਂ ਨਾਲ ਪੈਸੇ ਕਮਾਏ ਜਾ ਸਕਦੇ ਆ, ਚਲਾਕੀਆਂ ਨਾਲ ਲੋਕ ਜਿੰਦਾਬਾਦ ਕਰ ਸਕਦੇ ਆ, ਪਰ ਰੱਬ ਦੇ ਘਰ ਵਿੱਚ ਕੋਈ ਚਲਾਕੀ ਨਹੀਂ ਚੱਲਣੀ, ਉੱਥੇ ਸਿਆਣਪ ਨਹੀਂ ਚੱਲਣੀ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਚਾਰ ਬਚਨ ਹੋ ਗਏ ਜੀ, ਸੋਚ, ਚੁੱਪ, ਵਰਤ ਤੇ ਸਿਆਣਪ। ਹੁਣ ਅਗਲਾ ਸਵਾਲ ਉੱਠਣਾ ਸੀ ਫਿਰ ਪਵਿੱਤਰ ਕਿਵੇਂ ਹੋਈਏ? ਗੁਰੂ ਸਾਹਿਬ ਨੇ ਇੱਥੇ ਸਾਨੂੰ ਮੰਜ਼ਿਲ ਦਰਸਾ ਦਿੱਤੀ ਜੀ, ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰ ਹੋਈਏ? ਕਿਵ ਕੂੜੈ ਟੁੱਟੈ ਪਾਲ, ਪਾਲ ਦਾ ਅਰਥ ਹੈ ਕੰਧ, ਝੂਠ ਦੀ ਕੰਧ ਕਿਵੇਂ ਟੁੱਟੇ, ਜਿਹੜੀ ਹਉਮੈ ਦਾ ਪਰਦਾ ਜੀਵ ਆਤਮਾ ਤੇ ਪ੍ਰਮਾਤਮਾ ਵਿੱਚ ਕਿਵੇਂ ਪਾਟੇ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਗੁਰੂ ਜੀ ਨੇ ਕਿਹਾ ਬਸ ਇੱਕ ਕੰਮ ਸਚਿਆਰ ਕਰ ਸਕਦਾ, ਹੁਕਮ ਰਜਾਈ ਚੱਲਣਾ। ਹੁਕਮ, ਜੋ ਪ੍ਰਮਾਤਮਾ ਦਾ ਹੁਕਮ ਵਰਤ ਰਿਹਾ। ਉਂਝ ਵੈਸੇ ਹੁਕਮ ਰਜ਼ਾ ਦੇ ਅਰਥ ਗੁਰਮੁਖਾਂ ਇੱਕੋ ਜਿਹਾ ਕੀਤੇ ਨੇ। ਮੈਂ ਆਪ ਨੂੰ ਥੋੜੀ ਜਿਹੀ ਸਰਲ ਜਿਹੀ ਇੱਕ ਬੇਨਤੀ ਕਰਾਂਗਾ। ਇਹ ਜੇ ਮੈਂ ਕਹਾਂ ਨਾ ਜੀ ਮੈਂ ਕਥਾ ਕਰਕੇ ਹੁਕਮ ਦੀ ਪੂਰੀ ਵਿਆਖਿਆ ਕਰ ਜਾਂਗਾ, ਤੇ ਇਹ ਬਿਲਕੁਲ ਝੂਠ ਸੀ। ਗੁਰੂ ਸਾਹਿਬ ਨੇ ਬਾਣੀ 'ਚ ਦੂਜੀ ਤੁਕ 'ਚ ਇਹ ਕਹਿ ਦਿੱਤਾ ਕਿ ਹੁਕਮ ਨਾਲ ਸਭ ਕੁਝ ਵਰਤਦਾ, ਪਰ ਹੁਕਮ ਕਿਹਾ ਨਹੀਂ ਜਾ ਸਕਦਾ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਫਿਰ ਸਾਡੇ ਤਾਕਤ ਐਸੀ ਹੁਕਮ ਦੀ ਵਿਆਖਿਆ ਕਰ ਲਈਏ। ਪਰ ਮੇਰੀ ਇੱਕ ਬੇਨਤੀ ਹੈ, ਹੁਕਮ ਦੇ ਅਰਥ ਜਦੋਂ ਕਰਨੇ ਆ, ਅਸੀਂ ਕਈ ਵਾਰੀ ਹੁਕਮ ਦੇ ਅਰਥ ਕਰਨੇ ਆ ਬਾਦਸ਼ਾਹ ਦੇ ਹੁਕਮ ਨਾਲ ਤੁਲਨਾ ਦੇ ਕੇ, ਜਿਹਨੂੰ ਅੰਗਰੇਜ਼ੀ 'ਚ ਆਰਡਰ ਕਹਿੰਦੇ ਹੋ ਤੁਸੀਂ, ਹਨਾ।
ਨਹੀਂ ਪਿਆਰਿਓ, ਵਾਹਿਗੁਰੂ ਜੀ ਦਾ ਹੁਕਮ ਉਹਦੀ ਦੈਵੀ ਇੱਛਾ ਹੈ। ਫਿਰ ਬੇਨਤੀ, ਜੋ ਪਰਮਾਤਮਾ ਦੀ ਇੱਛਾ ਹੈ, ਜੋ ਵਾਹਿਗੁਰੂ ਜੀ ਦੀ ਦੈਵੀ ਇੱਛਾ ਹੈ, ਉਹਦੀ ਇੱਛਾ ਅਨੁਸਾਰ ਸਹਿਮਤ ਹੋ ਜਾਣਾ। ਪਿਆਰਿਓ, ਚੰਗਾ ਹੋਵੇ, ਮੰਦਾ ਹੋਵੇ, ਮਾਨ ਹੋਵੇ, ਅਪਮਾਨ ਹੋਵੇ, ਉਸਤਤ ਹੋਵੇ, ਨਿੰਦਿਆ ਹੋਵੇ, ਮੌਤ ਹੋਵੇ, ਜਨਮ ਹੋਵੇ, ਭੁੱਖ ਹੋਵੇ, ਰੱਜਿਆ ਹੋਵੇ, ਸੱਚ ਇਹ ਵੇ ਜੋ ਪ੍ਰਮਾਤਮਾ ਜੀ ਵਰਤਾਉਂਦੇ ਨੇ ਉਹਨੂੰ ਸੱਤ ਬਚਨ ਕਰਕੇ ਖਿੜੇ ਮੱਥੇ ਪ੍ਰਵਾਨ ਕਰ ਲੈਣਾ। ਗੁਰੂ ਜੀ ਕਹਿੰਦੇ ਇਹੋ ਜਿਹੇ ਬੰਦੇ ਸਚਿਆਰ ਹੁੰਦੇ। ਫਿਰ ਬੇਨਤੀ, ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਪਰਮੇਸ਼ਵਰ ਦਾ ਹੁਕਮ ਸਾਡੇ ਜਨਮ ਨਾਲ ਸਾਡੇ ਨਾਲ ਲਿਖਿਆ ਗਿਆ, ਉਹਨੂੰ ਖਿੜੇ ਮੱਥੇ ਸਵੀਕਾਰ ਕਰ ਲੈ ਪਿਆਰਿਆ। ਹੁਕਮ ਵਿੱਚ ਚੱਲਣ ਵਾਲੇ ਬੰਦੇ ਹੀ ਮੁਕਤ ਹੁੰਦੇ ਆ। ਇੱਕ ਇੱਥੇ ਮੈਂ ਆਪ ਜੀ ਨੂੰ ਉਦਾਹਰਨ ਦਿਆਂਗਾ। ਅਸੀਂ ਭਾਈ ਭਿਖਾਰੀ ਸਾਹਿਬ ਦਾ ਜੀਵਨ ਬੜੀ ਵਾਰੀ ਸੁਣਿਆ, ਅਕਸਰ ਉਹਨਾਂ ਦੇ ਬੇਟੇ ਦਾ ਜ਼ਿਕਰ ਕੀਤਾ ਜਾਂਦਾ ਹੈ। ਤੇ ਗੁਰੂ ਸਾਹਿਬ ਦੇ ਵੇਲੇ ਵੀ ਵੇਖੋ, ਹੁਣ ਕਈ ਵਾਰੀ ਕਹਿੰਦੇ ਬੰਦਗੀ ਕਰਨ ਵਾਲੇ ਦਾ ਅਦਬ ਨਹੀਂ ਕਰਦੇ। ਅਸੀਂ ਦੇਹ ਦੇ ਕਹਿ ਕੇ ਭੰਡੀ ਜਾਂਦੇ ਹਾਂ, ਇਹ ਦੇਹ ਪਿੱਛੇ ਤੁਰ ਪਏ, ਦੇਹ ਪਿੱਛੇ ਤੁਰ ਪਏ। ਯਾਦ ਰੱਖਿਓ, ਦੇਹ ਦਾ ਕਨਸੈਪਟ ਬੜਾ ਡੂੰਘਾ ਹੈ ਬਾਣੀ 'ਚ।